ਸਾਡੀ ਨਾਭੀ ਹੈ ਨਾ, ਇਹ ਸਿਰਫ ਸਾਡੇ ਸਰੀਰ ਦਾ ਕੇਂਦਰਿਤ ਭਾਗ ਨਹੀਂ ਹੈ। ਇੱਥੋਂ ਇੱਕ ਅਜਿਹੀ ਊਰਜਾ ਆਪਾਂ ਪੈਦਾ ਕਰ ਸਕਦੇ ਹਾਂ ਨਾ, ਜੋ ਸਾਡੇ ਪੂਰੇ ਜੀਵਨ ਨੂੰ ਬਦਲ ਸਕਦੀ ਹੈ। ਪਰ ਹੁਣ ਪਹਿਲਾਂ ਨਾਭੀ ਤੱਕਰ ਜੋ ਆਪਣਾ ਧਿਆਨ ਜਾਂਦਾ ਹੈ ਜਾਂ ਨਾਭੀ ਦੇ ਵਿੱਚ ਜੋ ਹਲਚਲ ਹੋ ਕੇ ਇਹ ਊਰਜਾ ਪੈਦਾ ਹੁੰਦੀ ਆ, ਇੱਥੇ ਤੱਕਰ ਪਹਿਲਾਂ ਸਾਡੇ ਧਿਆਨ ਨੂੰ ਇਕੱਤਰਿਤ ਕਰਕੇ ਲਿਆਉਣਾ ਪਵੇਗਾ, ਇਕੱਠਾ ਕਰਨਾ ਪਵੇਗਾ ਆਪਣੀ ਚੇਤਨਾ ਨੂੰ, ਕਿਉਂਕਿ ਹਜੇ ਸਾਡੀ ਚੇਤਨਾ ਬਾਹਰ ਬਿਖਰੀ ਹੈ। ਇੱਥੇ ਪਹੁੰਚਦੇ ਪਹੁੰਚਦੇ ਹਲਕੇ ਹਲਕੇ ਸਾਨੂੰ ਉਹ ਅਨਹਦ ਸ਼ਬਦ ਸੁਣਾਈ ਦੇਣੇ ਸ਼ੁਰੂ ਹੋ ਜਾਂਦੇ। ਪਤਲੀਆਂ ਪਤਲੀਆਂ ਆਵਾਜ਼ਾਂ, ਜਿਵੇਂ ਇੱਕ ਸਨਾਟੇ ਵਰਗੀ ਆਵਾਜ਼ ਲਗਾਤਾਰ ਚੱਲਦੀ ਹੈ। ਹੁਣ ਕਈ ਜੀਵ ਕਹਿੰਦੇ ਕਿ ਇਹਨਾਂ ਨੂੰ ਅਸੀਂ ਸੁਣਨਾ ਆ, ਜਾਂ ਕਈ ਕਹਿੰਦੇ ਕਿ ਇਹਨਾਂ ਨੂੰ ਅਸੀਂ ਸੁਣਦੇ ਹਾਂ, ਅੱਗੇ ਕੀ ਹੋਵੇਗਾ? ਇਹਨਾਂ ਸ਼ਬਦਾਂ ਤੋਂ ਅੱਗੇ ਕੀ ਹੋਵੇਗਾ ਕਿ ਸਾਨੂੰ ਵੱਧ ਤੋਂ ਵੱਧ ਧਿਆਨ ਦੇ ਵਿੱਚ ਬੈਠਣਾ ਪੈਂਦਾ। ਪਹਿਲਾਂ ਸਿਮਰਨ ਕਰਕੇ ਨਾ ਨਾਭੀ ਸਾਡੀ ਨਾ ਹੀਟ ਅਪ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਅੰਦਰ ਇੱਕ ਨਵੀਂ ਊਰਜਾ ਕ੍ਰੀਏਟ ਹੁੰਦੀ ਆ। ਇਹ ਜੇ ਊਰਜਾ ਸਾਡੇ ਅੰਦਰ ਬਣਨੀ ਸ਼ੁਰੂ ਹੋ ਗਈ ਤਾਂ ਜੀਵਨ ਦੇ ਵਿੱਚ ਅਜਿਹੇ ਬਦਲਾਵ ਆਉਂਦੇ ਆ ਕਿ ਆਪਾਂ ਸੋਚੇ ਵੀ ਨਹੀਂ ਹੁੰਦੇ। ਸਾਡੇ ਅੰਦਰ ਜੋ ਹੰਕਾਰ ਮੈਂ ਝਲਕਦੀ ਹੈ ਨਾ, ਉਹ ਹੌਲੀ ਹੌਲੀ ਫਿਨਿਸ਼ ਹੋ ਜਾਂਦੀ ਹੈ। ਹੁਣ ਅਨਹਦ ਸ਼ਬਦ ਕਈਆਂ ਨੂੰ ਸੁਣਾਈ ਦਿੰਦੇ ਆ, ਪਰ ਉਸ ਤੋਂ ਬਾਅਦ ਇੱਕ ਭਾਰੀ ਸਾਊਂਡ ਸੁਣਾਈ ਦਿੰਦਾ ਆ। ਇਹ ਕਦੋਂ ਸੁਣਾਈ ਦੇਵੇਗਾ? ਅਸੀਂ ਜਿੰਨਾ ਜ਼ਿਆਦਾ ਧਿਆਨ ਦੇ ਵਿੱਚ ਉਤਰਾਂਗੇ, ਜਿੰਨਾ ਜ਼ਿਆਦਾ ਆਪਣੇ ਵਿਚਾਰਾਂ ਨੂੰ ਵਸ ਦੇ ਵਿੱਚ ਕਰਕੇ ਇਸ ਸੁੰਨ ਦੇ ਵਿੱਚ ਧਿਆਨ ਲਗਾਵਾਂਗੇ, ਇਸ ਸੁੰਨ ਦੇ ਵਿੱਚ ਮਨ ਦਾ ਆਸਣ ਲਾਵਾਂਗੇ। ਅਨਹਦ ਸ਼ਬਦਾਂ ਦੇ ਹਲਕੇ ਹਲਕੇ ਜੋ ਸ਼ਬਦ ਸਾਨੂੰ ਸੁਣਾਈ ਦਿੰਦੇ ਆ, ਇਸ ਤੋਂ ਬਾਅਦ ਕਿਹੋ ਜਿਹੀ ਆਵਾਜ਼ ਸੁਣਾਈ ਦਿੰਦੀ ਆ? 5 ਜਾਂ 10 ਸੈਕਿੰਡ ਦੀ ਅਸੀਂ ਇੱਕ ਸਾਊਂਡ ਚਲਾਵਾਂਗੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹੀ ਆਵਾਜ਼ ਤੁਹਾਨੂੰ ਸੁਣਾਈ ਦੇਵੇਗੀ, ਇੱਕ ਸਿਰਫ ਪਹਿਚਾਣ ਵਾਸਤੇ ਆਪਾਂ ਇਸ ਨੂੰ ਸੁਣ ਸਕਦੇ ਹਾਂ ਕਿ ਅਨਹਦ ਸ਼ਬਦਾਂ ਤੋਂ ਬਾਅਦ ਸਾਨੂੰ ਇੱਕ ਬਹੁਤ ਹੀ ਭਾਰੀ ਆਵਾਜ਼ ਉਹ ਕਿਹੋ ਜਿਹੀ ਸੁਣਾਈ ਦੇ ਸਕਦੀ ਹੈ। ਅਸੀਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਹਾਂ, ਸਾਨੂੰ ਨਹੀਂ ਪਤਾ ਕਿ ਹੋਰਾਂ ਦੇ ਨਾਲ ਕੀ ਹੁੰਦਾ ਹੈ, ਪਰ ਜੇ ਤੁਹਾਨੂੰ ਅਨਹਦ ਧੁਨੀਆਂ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਆ, ਉਸ ਤੋਂ ਬਾਅਦ ਤੁਹਾਨੂੰ ਇਹ ਆਵਾਜ਼ ਵੀ ਸੁਣਾਈ ਦੇ ਸਕਦੀ ਹੈ। ਧਿਆਨ ਦੇ ਨਾਲ ਇਸ ਆਵਾਜ਼ ਦੀ ਪਹਿਚਾਣ ਕਰ ਲੈਣਾ। ਕੁਛ ਰਲਦੀ ਮਿਲਦੀ, ਪਰ ਉਹ ਆਵਾਜ਼ ਜੋ ਸਾਨੂੰ ਭਾਰੀ ਸੁਣਾਈ ਦੇਵੇਗੀ, ਉਹਦੇ ਵਿੱਚ ਆਨੰਦ ਹੋਵੇਗਾ, ਮਨ ਨੂੰ ਖੁਮਾਰੀ ਚੜ੍ਹੇਗੀ, ਜਿਵੇਂ ਮਾਲਕ ਵੱਲੋਂ ਇੱਕ ਨਸ਼ਾ ਦਿੱਤਾ ਜਾਂਦਾ। ਇਹ ਨਾਮ ਦਾ ਨਸ਼ਾ ਹੈ। ਹੁਣ ਖੁਮਾਰੀ ਮਨ ਨੂੰ ਕਿੱਦਾਂ ਦੀ ਚੜ੍ਹਦੀ ਆ ਆਪਾਂ ਦੱਸ ਨਹੀਂ ਸਕਦੇ, ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ। ਸੰਸਾਰ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਗੱਡੀਆਂ, ਵੱਡੇ ਵੱਡੇ ਬੰਗਲੇ, ਲੱਖਾਂ ਕਰੋੜਾਂ ਅਰਬਾਂ ਰੁਪਏ ਇਸ ਨਸ਼ੇ ਦੇ ਅੱਗੇ, ਖੁਮਾਰੀ ਦੇ ਅੱਗੇ, ਸ਼ਾਂਤੀ ਦੇ ਅੱਗੇ ਕੁਛ ਵੀ ਨਹੀਂ ਹੈ, ਸਵਾਹ ਹੈ। ਇਸ ਅਵਸਥਾ ਦੇ ਵਿੱਚ ਆਪਾਂ ਆਪਣੇ ਮਨ ਨੂੰ ਲੈ ਕੇ ਆਉਣਾ ਆ।